ਅਨਸਿਜ ਅੰਗ ਆਸਮ ਅਭੰਗ, ਹੁਕਮਾ ਅਪਾਰ ਦਰਖਤ ਉਦਾਰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਲੂ ਤੇ ਗੋਭੀ ਦੇ ਪਰੌਂਠੇ ਬਣਾਉਣ ਲੱਗੀ ਹਾਂ। ਤੇ ਦੇਖੋ ਜੀ, ਮੈਂ ਗੋ ਆਲੂ ਪਹਿਲਾਂ ਉਬਾਲ ਲਏ, ਉਬਾਲ ਕੇ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਵਾਸ਼ ਕਰਕੇ ਉਹਨਾਂ ਦੀ ਛਿੱਲ ਲਾਹ ਕੇ ਤੇ ਉਹਨੂੰ ਨਾ ਮੈਸ਼ ਕਰ ਲਿਆ ਭਾਂਡੇ ਦੇ ਵਿੱਚ ਪਾ ਕੇ, ਹੈ ਨਾ।
ਜਲ ਥਲ ਅਮੰਤ ਜਿਸ ਵਿਸ ਅਭੰਗ, ਜਲ ਥਲ ਮਮੰਤ ਜਿਸ ਵਿਸ ਬੇਅੰਤ। ਅਨਭਵ ਅਨਾਸ ਧ੍ਰਿਤ ਧਰ ਧੁਰਾਸ ਆਜਾਨ ਬਾਹੁ ਏਕੈ ਬਾਹੂ।
ਤੇ ਫਿਰ ਮੈਂ ਇੱਧਰ ਗੋਭੀ ਰੈਡੀ ਕਰਨ ਲੱਗ ਗਈ, ਕਿਉਂਕਿ ਮੈਨੂੰ ਅੱਜ ਦੋ ਤਰ੍ਹਾਂ ਦੇ ਪਰੌਂਠੇ ਬਣਾਉਣ ਦਾ ਮਤਲਬ ਚਾਅ ਜਿਹਾ ਚੜ੍ਹਿਆ।
ਓੰਕਾਰ ਆਦਿ ਅਜੂਨੀ ਅਨਾਦਿ ਕਲ ਫੰਦ ਖਿਆਲ ਗੁਰਬਰ ਅਕਾਲ। ਘਰ ਘਰ ਪ੍ਰਣਾਮ ਸਿਧ ਜਗ ਨਾਮ ਅਣਜਿਜ ਜਾਤ ਆਸ਼ਿਤ ਨ ਬਾਤ।
ਤੇ ਮੈਂ ਕਿਹਾ ਚਲੋ ਜੀ, ਅੱਜ ਦੋਵੇਂ ਪਰੌਂਠੇ ਬਣਾਉਣੇ ਆ, ਗੋਭੀ ਦੇ ਵੀ ਬਣ ਜੂਗੇ ਤੇ ਆਲੂ ਦੇ ਵੀ ਬਣ ਜੂਗੇ, ਹੈ ਨਾ। ਬਣਾਉਣੇ ਮੈਂ ਵੱਖਰੇ ਵੱਖਰੇ ਸੀ, ਮੈਂ ਮਿਕਸ ਨਹੀਂ ਸੀ ਕਰਨੇ।
ਅਣਝੰਜ ਗਾਤ ਅਨਰੰਜ ਬਾਤ ਅਮ੍ਰਿਤ ਭੰਡਾਰ ਅਨੁਪਮ ਅਪਾਰ।
ਤੇ ਆਹ ਦੇਖੋ ਜੀ, ਗੋਭੀ ਮੈਂ ਕਰਤੀ, ਦੋ ਗੰਢੇ ਕੀਤੇ ਆ ਤੇ ਅਦਰਕ ਕੀਤਾ।
ਆਦਿ ਗੁਰੂ ਧਰਮ ਅਟ ਕੀਤ ਕਰਮ ਆਨ ਸ਼ਰਨ ਅਨੰਤ ਦਾਤਾ ਮਹੰਤ।
ਤੇ ਜਿਹੜੇ ਦੋ ਗੰਢੇ ਤੇ ਅਦਰਕ ਕੀਤਾ, ਇਹ ਮੈਂ ਦੋਵਾਂ ਵਿੱਚ ਪਾਉਣੇ ਆ। ਮੈਂ ਗੋਭੀ ਵਾਲੇ ਗੋਭੀ 'ਚ ਵੀ ਪਾ ਲੈਣਾ ਇਹ ਗੰਢਾ ਤੇ ਅਦਰਕ, ਹਾਫ ਹਾਫ ਦੋਵਾਂ 'ਚ ਪਾ ਲੈਣਾ, ਹੈ ਨਾ।
ਹਰ ਬੋਲ ਮਨਾ ਛੰਦ ਗੁਰ ਪ੍ਰਸਾਦ। ਕਰੁਣਾਲੈ ਹੈ ਅਰਧਾਲੈ ਹੈ ਕਲ ਖੰਡਨ ਹੈ ਮਹਿ ਮੰਡਨ ਹੈ ਜਗਦੀਸ਼ਵਰ ਹੈ ਪਰਮੇਸ਼ਵਰ ਹੈ।
ਤੇ ਮੈਂ ਇੱਦਾਂ ਬਰੀਕ ਬਰੀਕ ਕੱਟ ਲਿਆ। ਹੁਣ ਤੁਸੀਂ ਕਹੋਗੇ ਕਿ ਗੋਭੀ ਤੂੰ ਮਸ਼ੀਨ 'ਚ ਕਰ ਲਈ ਤੇ ਇਹ ਕਾਹਤੋਂ ਨਹੀਂ ਮਸ਼ੀਨ 'ਚ ਕੀਤੀ?
ਕਲ ਕਾਰਨ ਹੈ ਸਰਬ ਉਬਾਰਨ ਹੈ ਸਿਰਜਤ ਧਰਨ ਹੈ ਜਗ ਕੇ ਕਰਨ ਹੈ।
ਮੈਂ ਇਹ ਤਾਂ ਨਹੀਂ ਮਸ਼ੀਨ 'ਚ ਕੀਤੀ ਕਿਉਂਕਿ ਇਹ ਇਹਦੇ ਵਿੱਚੋਂ ਨਾ ਪਾਣੀ ਬਹੁਤ ਨਿਕਲਣਾ ਸੀਗਾ।
ਮਨ ਮਾਨਿਆ ਹੈ ਜਗ ਜਾਣਿਆ ਹੈ ਸਰਬੰ ਪਰ ਹੈ ਸਰਬੰਤਰ ਹੈ ਸਰਬ ਪਾਚੈ ਹੈ ਸਰਬਨਾਚੈ ਹੈ।
ਜੇ ਮੈਂ ਗੰਢੇ ਇੱਦਾਂ ਮਸ਼ੀਨ 'ਚ ਕਰਾਂ ਨਾ, ਫਿਰ ਬਹੁਤ ਪਾਣੀ ਨਿਕਲਦਾ ਆ। ਤੇ ਅਦਰਕ ਵੀ ਨਹੀਂ ਮੈਂ ਕੀਤਾ, ਅਦਰਕ ਵੀ ਮੈਂ ਕੱਟਿਆ।
ਕਰੁਣਾ ਕਰ ਹੈ ਵਿਸ਼ਵੰਭਰ ਹੈ ਸਰਵੇਸ਼ਵਰ ਹੈ ਜਗਦੀਸ਼ਵਰ ਹੈ।
ਜਦੋਂ ਆਪਾਂ ਕੱਟ ਕੇ ਪਾਉਂਦੇ ਹਾਂ ਤਾਂ ਉਹਦੇ ਵਿੱਚੋਂ ਪਾਣੀ ਬਹੁਤ ਘੱਟ, ਮਤਲਬ ਇੱਕ ਦੋ ਪਰਸੈਂਟ ਨਿਕਲਦਾ ਏ, ਨਹੀਂ ਤਾਂ ਬਹੁਤ ਪਾਣੀ ਨਿਕਲਦਾ, ਹੈ ਨਾ।
ਬ੍ਰਹਮੰਡਤ ਹੈ ਕਲਖੰਡਤ ਹੈ ਪਰਮੇਸ਼ਵਰ ਹੈ ਕਰੁਣਾ ਕਰ ਹੈ। ਅਜਪਾ ਜਪ ਹੈ ਅਥੱਪਾ ਥੱਪ ਹੈ ਅਕ੍ਰਿਤਾ ਕ੍ਰਿਤ ਹੈ ਅੰਮ੍ਰਿਤਾ ਅੰਮ੍ਰਿਤ ਹੈ।
ਤੇ ਫਿਰ ਇੱਦਾਂ ਕੋਈ ਲੋੜ ਨਹੀਂ ਹੁੰਦੀ ਹੈਗੀ ਆਪਾਂ ਨੂੰ, ਹੈ ਨਾ। ਤੇ ਤਾਂ ਵੀ ਮੈਂ ਟਿਸ਼ੂ ਦੇ ਵਿੱਚ, ਤੁਹਾਡੇ ਸਾਹਮਣੇ ਦੇਖਿਓ, ਮੈਂ ਟਿਸ਼ੂ ਦੇ ਵਿੱਚ ਨਾ ਇਹਨੂੰ ਸਕਵੀਜ਼ ਕਰਨਾ ਤੇ ਇਹਦੇ ਵਿੱਚ ਪਾਣੀ ਨਹੀਂ ਨਿਕਲਣਾ ਹੈਗਾ।
ਅੰਮ੍ਰਿਤਾ ਅੰਮ੍ਰਿਤ ਹੈ ਕਰੁਣਾ ਕ੍ਰਿਤ ਹੈ ਅਕ੍ਰਿਤਾ ਕ੍ਰਿਤ ਹੈ ਧਰਮੀ ਕ੍ਰਿਤ ਹੈ।
ਤੇ ਜਿਹੜੀ ਗੋਭੀ ਸੀ, ਮੈਂ ਉੱਧਰ ਗੋਭੀ ਜਦੋਂ ਮਸ਼ੀਨ ਦੇ ਵਿੱਚ ਕੀਤੀ ਤਾਂ ਮਸ਼ੀਨ ਦੇ ਵਿੱਚੋਂ ਕੱਢ ਕੇ ਫਿਰ ਮੈਂ ਉਹਨੂੰ ਨਾ ਸਕਵੀਜ਼ ਕਰਕੇ ਉਹਦਾ ਪਾਣੀ ਸਾਰਾ ਕੱਢ ਲਿਆ ਸੀਗਾ।
ਅਮਰਈਸ਼ਵਰ ਹੈ ਪਰਮੇਸ਼ਵਰ ਹੈ ਅੰਮ੍ਰਿਤਾ ਕ੍ਰਿਤ ਹੈ ਅੰਮ੍ਰਿਤਾ ਅੰਮ੍ਰਿਤ ਹੈ। ਅਜਪਾ ਕ੍ਰਿਤ ਹੈ ਅੰਮ੍ਰਿਤਾ ਅੰਮ੍ਰਿਤ ਹੈ ਨਰਨਾਇਕ ਹੈ ਕਲਧਾਰਕ ਹੈ।
ਗੋਭੀ ਦੇ ਵਿੱਚੋਂ ਪਾਣੀ ਬਹੁਤ ਨਿਕਲਿਆ, ਬਟ ਆ ਗੰਢੇ ਤੇ ਅਦਰਕ ਦੇ ਵਿੱਚੋਂ ਪਾਣੀ ਨਹੀਂ ਨਿਕਲੂਗਾ।
ਵਿਸ਼ਵੰਭਰ ਹੈ ਕਰੁਣਾਲੈ ਹੈ ਤ੍ਰਿਪ ਨਾਇਕ ਹੈ ਸਰਬ ਪਾਇਕ ਹੈ ਭਵ ਭੰਜਨ ਹੈ ਅਰਵਿੰਜਨ ਹੈ ਤ੍ਰਿਪਤਾਪਨ ਹੈ ਜਪ ਜਾਪਨ ਹੈ।
ਦੇਖੋ ਹੁਣ, ਉਹ ਦੇਖਿਆ, ਮੈਂ ਟਿਸ਼ੂ ਦੇ ਵਿੱਚ ਨਾ ਐ ਨਾ ਸਕਵੀਜ਼ ਕੀਤਾ, ਉਹ ਦੇਖੋ ਬਿਲਕੁਲ ਪਾਣੀ ਨਹੀਂ ਨਿਕਲਿਆ, ਹੈ ਨਾ।
ਅਕਲੰ ਕ੍ਰਿਤ ਹੈ ਸਰਬਾ ਕ੍ਰਿਤ ਹੈ ਕਰਤਾ ਕਰ ਹੈ ਹਰਤਾ ਹਰ ਹੈ ਪਰਮਾਤਮ ਹੈ ਸਰਬਆਤਮ ਹੈ।
ਤੇ ਹੁਣ ਮੈਂ ਇੱਧਰ ਆਲੂ ਦਾ ਜਿਹੜਾ ਬਣਾਇਆ ਸੀ ਨਾ, ਉਹਦੇ ਵਿੱਚ ਮੈਂ ਸੁੱਕੀ ਮੇਥੀ ਪਾ ਲਈ, ਲੂਣ ਪਾ ਲਿਆ, ਆ ਤੰਦੂਰੀ ਮਸਾਲਾ ਪਾ ਲਿਆ।
ਆਤਮ ਵਸ ਹੈ ਜਸ ਕੀ ਜਸ ਹੈ।
ਤੇ ਹੁਣ ਮੈਂ ਆਹ ਹਲਦੀ ਪਾ ਲਈ ਕਿਉਂਕਿ ਮੈਨੂੰ ਹਲਦੀ ਵੀ ਪਸੰਦ ਆ।
ਭੁਜੰਗ ਪ੍ਰਯਾਤ ਛੰਦ।
ਮੈਂ ਮਿਰਚ ਪਾ ਲਈ, ਲੂਣ ਪਾ ਲਿਆ ਤੇ ਮਸਾਲਾ ਮੇਰੇ ਕੋਲ ਸੀਗਾ, ਇਹ ਦੋ ਤਰ੍ਹਾਂ ਦੇ ਮਸਾਲੇ ਸੀਗੇ ਨਾ ਮੇਰੇ ਕੋਲ ਸਿੰਪਲ, ਜਿਹੜੇ ਆਪਾਂ ਘਰ 'ਚ ਪਾਈਦੇ ਗਰਮ ਮਸਾਲੇ, ਉਹ ਹੀ ਪਾ ਲਏ ਮੈਂ, ਹੈ ਨਾ।
ਨਮੋ ਸੂਰਜੇ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ ਨਮੋ ਰਾਜਸੰ ਤਾਮਸੰ ਸਾਂਤ ਰੂਪੇ ਨਮੋ ਪਰਮ ਤਤੰ ਅਤਤੰ ਸਰੂਪੇ ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ ਨਮੋ ਜੁਧ ਜੁਧੇ ਨਮੋ ਗਿਆਨ ਗਿਆਨੇ ਨਮੋ ਭੋਜ ਭੋਜੇ ਨਮੋ ਪਾਨ ਮਾਨੇ ਨਮੋ ਕਲਹ ਕਰਤਾ ਨਮੋ ਸਾਂਤ ਰੂਪੇ ਨਮੋ ਇੰਦਰ ਇੰਦਰੇ ਅਨਾਦੰ ਰੂਪੇ ਕਲੰਕਾਰ ਰੂਪੇ ਅਲੰਕਾਰ ਅਲੰਕੇ ਨਮੋ ਆਸ ਆਸੇ ਨਮੋ ਬਾਂਕ ਬੰਕੇ ਅਭੰਗੀ ਸਰੂਪੇ ਅਨੰਗੀ ਅਨਾਮੇ ਤ੍ਰਿਭੰਗੇ ਤ੍ਰਿਕਾਲੇ ਅਨੰਗੀ ਅਕਾਮੇ।
ਤੇ ਫਿਰ ਮੈਂ ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਈ ਕਿਉਂਕਿ ਅਜਵਾਇਣ ਮੈਨੂੰ ਚੰਗੀ ਲੱਗਦੀ ਹੈ ਨਾ। ਤੇ ਕਈ ਵਿੱਚ ਜੀਰਾ ਵੀ ਪਾ ਲੈਂਦੇ ਆ, ਹੈ ਨਾ। ਮੈਂ ਜੀਰਾ ਨਹੀਂ, ਮੈਂ ਅਵੋਇਡ ਕਰਦੀ ਕਿਉਂਕਿ ਮੈਨੂੰ ਪਸੰਦ ਨਹੀਂ ਆ, ਮੇਰੇ ਹਸਬੈਂਡ ਨਹੀਂ ਲਾਈਕ ਕਰਦੇ। ਸੇਮ ਹੀ ਮੈਂ ਮਸਾਲੇ ਇੱਧਰ ਜਿਹੜੀ ਗੋਭੀ ਕੀਤੀ ਸੀ ਉਹਦੇ ਵਿੱਚ ਪਾ ਲਏ। ਇਹ ਜ਼ਰੂਰ ਚੇਤਾ ਰੱਖਿਓ, ਜਿਹੜੀ ਗੋਭੀ ਆ ਉਹਨੂੰ ਸਕਵੀਜ਼ ਕਰਕੇ ਉਹਦਾ ਪਾਣੀ ਕੱਢ ਲੈਣਾ। ਮੈਂ ਕੱਢਿਆ ਸੀਗਾ, ਉਹ ਵੀਡੀਓ ਨਹੀਂ ਬਣੀ ਮੇਰੇ ਤੋਂ, ਹੈ ਨਾ। ਤੇ ਇੱਦਾਂ ਮੈਂ ਦੋਵੇਂ ਤਿਆਰ ਕਰ ਲਏ। ਇੱਧਰ ਗੋਭੀ ਦਾ, ਇਹ ਵਾਲਾ ਗੋਭੀ ਦਾ ਕਰ ਲਿਆ, ਜਿਹੜਾ ਪਹਿਲਾਂ ਬਣਾਇਆ ਸੀ ਉਹ ਮੈਂ ਆਲੂ ਦਾ, ਹੈ ਨਾ, ਮਿਸ਼ਰਣ ਤਿਆਰ ਕਰ ਲਿਆ। ਕਰਕੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਮੈਂ ਥੋੜ੍ਹੀ ਜਿਹੀ ਜਿਹੜੀ ਆ ਸੁੱਕੀ ਮੇਥੀ ਆ ਉਹ ਜ਼ਿਆਦਾ ਪਾਉਂਦੀ ਆ ਕਿਉਂਕਿ ਮੈਨੂੰ ਮੈਂ ਉਹ ਲਾਈਕ ਕਰਦੀ ਹਾਂ, ਜਦੋਂ ਮੈਂ ਖਾਂਦੀ ਹਾਂ ਨਾ ਮੈਨੂੰ ਬਹੁਤ ਪਸੰਦ ਆ, ਹੈ ਨਾ।
ਏਕ ਸ੍ਰੀ ਛੰਦ। ਅਜੈ ਅਲੈ ਅਭੈ ਅਬੈ ਅਭੂ ਅਜੂਨੀ ਅਨਾਥ ਅਗਾਤ ਅਨੰਜ ਅਭੰਜ ਅਲਖ ਅਭਖ ਅਕਾਲ ਦਿਆਲ ਅਲੇਖ ਅਭੇਖ ਅਨਾਮ ਅਕਾਮ ਅਗਾਹ ਅਢਾਹ ਅਨਾਥੇ ਪ੍ਰਮਾਥੇ ਅਜੂਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰ ਅਭਰਮੰ ਅਗੰਜੇ ਅਲੇਖੇ।
ਉਹਦਾ ਵੱਖਰਾ ਹੀ ਟੇਸਟ ਆਉਂਦਾ ਆ। ਆਹ ਦੇਖ ਲਓ, ਇਹ ਆਲੂ ਆ, ਆਲੂ ਵਾਲਾ, ਹੈ ਨਾ, ਮਿਸ਼ਰਣ ਜੋ ਵੀ ਤਿਆਰ ਕੀਤਾ ਸੀਗਾ ਉਹ ਸਾਰਾ ਕਰ ਲਿਆ। ਮੈਂ ਹਲਦੀ ਇਸ ਕਰਕੇ ਪਾਉਂਦੀ ਹਾਂ ਕਿਉਂਕਿ ਮੈਨੂੰ ਨਾ ਯੈਲੋ ਯੈਲੋ ਜਿਹਾ ਪਰੌਂਠੇ ਚੰਗੇ ਲੱਗਦੇ, ਕਈ ਨਹੀਂ ਪਾਉਂਦੇ, ਹੈ ਨਾ, ਪਰ ਮੈਂ ਪਾਉਂਦੀ ਜ਼ਰੂਰ ਹਾਂ। ਤੇ ਆਹ ਦੇਖੋ ਜੀ, ਆਹ ਗੋਭੀ ਦਾ ਹੋ ਗਿਆ ਮੈਂ ਤਿਆਰ ਕੀਤਾ ਘੋਲ ਅਤੇ ਹੋ ਗਿਆ ਆਲੂ ਦਾ, ਹੈ ਨਾ।
ਅੰਗ ਪਰਿਆਦ ਛੰਦ। ਸਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੀ, ਅਗੰਜੁਲ ਅਨਾਮੇ ਸਮਸਤੁਲ ਨਿਵਾਸੀ।
ਐਨ ਚੰਗੀ ਤਰ੍ਹਾਂ ਛਿੱਲਾ ਛੁੱਲਾ ਲਾ ਕੇ ਮੈਂ ਸਾਰਾ ਪੇਸਟ ਬਣਾ ਲਿਆ ਸੀਗਾ, ਹੈ ਨਾ। ਅਤੇ ਗੋਭੀ ਹੋ ਗਈ ਅਤੇ ਆਹ ਦੇਖੋ, ਮੈਂ ਇੱਦਾਂ ਪੇੜਾ ਕਰ ਲਿਆ ਛੋਟੇ ਜਿਹੇ ਅਤੇ ਕਰਕੇ ਮੈਂ ਉਹਨਾਂ ਨੂੰ ਵੇਲ ਕੇ ਅਤੇ ਉਹਦੇ ਵਿੱਚ ਸਾਰਾ ਕਰਕੇ ਫਿਰ ਮੈਂ ਪਰੌਂਠੀ, ਦੇਖੋ ਕਿੰਨੀ ਸੋਹਣੀ ਪਰੌਂਠੀਆਂ ਲਿੱਤੀਆਂ, ਹੈ ਨਾ।
ਤ੍ਰਿਕਾਲੰਗ ਭੂਤੇ ਸਮਸਤੁਲ ਸਰੂਪੇ, ਸੋ ਕਰਮੰ ਪ੍ਰਣਾਸੀ ਸੋ ਧਰਮੰ ਵਿਭੂਤੇ। ਸਦਾ ਸਚਦਾਨੰਦ ਸਤਰੰਗ ਪ੍ਰਣਾਸੀ, ਕਰੀਮੁਲ ਕੁਰਿੰਦੰ ਸਮਸਤੁਲ ਨਿਵਾਸੀ।
ਮੇਰੀਆਂ ਬਹੁਤ ਹੀ ਸੋਹਣੀਆਂ ਲਿੱਤੀਆਂ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਬਿਲਕੁਲ ਨਹੀਂ ਸੀਗਾ।
ਅਜਾਇਬ ਵਿਚਿੰਤੇ ਗਜਾਇਬ ਗਨੀਮੇ, ਹਰੀਅੰ ਕਰਮੰ ਕਰੀਮੁਲ ਕਲੀਮੇ।
ਜੇ ਆਪਾਂ ਗੰਢੇ ਨਾ ਕਈ ਕਰਦੇ ਆ ਮਸ਼ੀਨ 'ਚ ਕਰਕੇ ਫਿਰ ਪਾਉਂਦੇ ਆ, ਉਹਦੇ ਨਾਲ ਕੀ ਹੁੰਦਾ, ਪਾਣੀ ਬਹੁਤ ਨਿਕਲਦਾ ਅਤੇ ਉਹ ਚੰਗੀ ਤਰ੍ਹਾਂ ਬਣਦੇ ਨਹੀਂ।
ਚਤਰ ਚੱਕਰਵਰਤੀ ਚਤਰ ਚੱਕਰ ਜੁਗਤੇ, ਸਵਯੰ ਭਵ ਸੁਭ ਸਰਬਦਾ ਸਰਬ ਜੁਗਤੇ।
ਇਹ ਮੇਰਾ ਤਰੀਕਾ ਅਪਣਾ ਕੇ ਦੇਖਿਓ, ਤੁਹਾਡੇ ਬਿਲਕੁਲ ਵੀ ਪਰੌਂਠਾ ਨਹੀਂ ਟੁੱਟੂਗਾ, ਹੈ ਨਾ।
ਸੋ ਕਾਲੰ ਪ੍ਰਣਾਸੀ ਦਇਆਲ ਸਰਬਤੇ।
ਦੇਖੋ ਕਿੰਨੇ ਸੋਹਣੇ ਪਰੌਂਠੇ। ਇਹ ਤਾਂ ਥੋੜ੍ਹੇ ਮੈਂ ਤੁਹਾਨੂੰ ਦਿਖਾਈ ਪਹਿਲਾਂ।
ਸਦਾ ਪਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਂਗੇ।
ਮੈਂ ਇਹ ਵੀਡੀਓ ਪਹਿਲੀ ਵਾਰੀ ਬਣਾਈ ਆ, ਤਾਂ ਪਲੀਜ਼ ਮੇਰਾ ਨਾ ਹੌਸਲਾ ਜ਼ਰੂਰ ਵਧਾਇਓ ਅਤੇ ਇਹ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਮੈਂ ਨਵੀਆਂ ਨਵੀਆਂ ਵੀਡੀਓਜ਼ ਬਣਾਵਾਂ ਅਤੇ ਮੈਨੂੰ ਪਲੀਜ਼ ਮੋਟੀਵੇਟਡ ਜ਼ਰੂਰ ਕਰਿਓ।
ਪੁੰਨ ਪ੍ਰਤਾਪਨ ਬਾੜ ਜੈਤ ਪੁੰਨ ਪਾਪਨ ਕੇ ਬਹੁ ਪੁੰਜ ਖਪੈਂਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ ਸਤਰ ਸਭੈ।
ਧੰਨਵਾਦ ਤੁਹਾਡਾ, ਬਹੁਤ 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 ਧੰਨਵਾਦ ਤੁਹਾਡਾ ਜੋ ਤੁਸੀਂ ਮੇਰੀ ਵੀਡੀਓ ਦੇਖੀ।
ਜੇ ਨਰ ਸ੍ਰੀ ਪਦ ਕੇ ਬਸ ਹੈ ਪਦ, ਤੇ ਨਰ ਫੇਰ ਨਾ ਦੇਹ ਧਰੈਂਗੇ।
ਅਤੇ ਲਵ you ਸਾਰਿਆਂ ਨੂੰ, ਟੇਕ ਕੇਅਰ, ਬਾਏ। ਆਪਦਾ ਧਿਆਨ ਰੱਖਿਓ, ਠੀਕ ਆ, ਆਪਦੇ ਘਰਦਿਆਂ ਦਾ ਧਿਆਨ ਰੱਖਿਓ।
ਕਹਾਂ ਗਇਓ ਜੋ ਦੋ ਦੁਰਜਨ ਮੂੰਦ ਕੈ ਬੈਠ ਰਹਿਓ ਬਕ।
ਚੰਗਾ, ਸਤਿ ਸ਼੍ਰੀ ਅਕਾਲ।